ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਅਦੀਨਾ ਬੇਗ ਦੀ ਮੌਤ ਤੋਂ ਬਾਅਦ ਦਲ ਖਾਲਸਾ ਨੇ ਸਾਰੇ punjab ਉੱਤੇ ਕਬਜ਼ਾ ਕਰ ਲਿਆ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਉਧਰ ਹਿੰਦੁਸਤਾਨ ਵਿੱਚ ਮਰਹੱਟਿਆਂ ਦੀ ਗੁੱਡੀ ਸਿਖਰ ਤੇ ਚੜ੍ਹੀ ਹੋਈ ਸੀ। ਉਹਨਾਂ ਦਾ ਥਾਪਿਆ ਲਾਹੌਰ ਦਾ ਹਾਕਮ ਅਦੀਨਾ ਬੇਗ ਮਰ ਗਿਆ ਸੀ, ਤਾਂ ਉਹ ਨਵੇਂ ਸਿਰਿਓਂ punjab ਉੱਤੇ ਕਬਜ਼ਾ ਕਰਨਾ ਚਾਹੁੰਦੇ ਸਨ। ਉਹਨਾਂ ਨੇ ਪੇਸ਼ਵਾ ਪੇਸ਼ਵਾ ਦਾ ਭੇਜਿਆ ਹੋਇਆ ਦਿੱਤਾ ਜੀ ਸਿੰਧੀਆ ਮਾਛੀਵਾੜੇ ਆ ਬੈਠਾ। ਉਸ ਨੇ ਹੁਕਮ ਨਾਲ ਸੰਭਾ ਜੀ ਸਿੰਧੀਆ ਨੇ ਲਾਹੌਰ ਤੇ ਕਬਜ਼ਾ ਕਰ ਲਿਆ। ਮਰਹੱਟਾ ਫੌਜ ਮੁਲਤਾਨ ਅਤੇ ਸਾਰੇ punjab ਵਿੱਚ ਖਿੱਲਰ ਗਈ। ਇਹ ਮਿਰਜ਼ਾ ਅਹਿਮਦ ਖਾਂ ਨੂੰ ਲਾਹੌਰ ਦਾ ਸੂਬੇਦਾਰ ਬਣਾਇਆ ਅਤੇ ਸਲਾਹੇ ਖਾਂ ਨੂੰ ਮੁਲਤਾਨ ਦਾ। punjab ਦਾ ਇਹ ਪ੍ਰਬੰਧ ਕਰਕੇ ਸੰਭਾ ਜੀ ਇੱਥੇ ਹੀ ਰਿਹਾ ਅਤੇ ਪੇਸ਼ਵਾ ਮੁੜ ਦਿੱਲੀ ਨੂੰ ਵਾਪਸ ਹੋ ਗਿਆ। ਅਮਲੀ ਤੌਰ ਤੇ ਦਿੱਲੀ ਉੱਤੇ ਉਸ ਵੇਲੇ ਮਰਹੱਟਿਆਂ ਦਾ ਹੀ ਕਬਜ਼ਾ ਸੀ। ਉਧਰ ਦਿੱਲੀ ਵਿੱਚ ਵੀ ਦੋ ਧੜੇ ਸਨ। ਇੱਕ ਦਾ ਮੋਢੀ ਵਜ਼ੀਰ ਗਾਜ਼ੀਉਦੀਨ ਇਮਾਦ-ਉਲ-ਮੁਲਕ ਸੀ ਅਤੇ ਦੂਜੇ ਦਾ ਗਾਜ਼ੀ ਨਜੀਬੁੱਦੌਲਾ ਰੋਹਿਲਾ ਸੈਨਾਪਤੀ ਸੀ। ਮਗਰਲੇ ਨੇ ਅਹਿਮਦ ਸ਼ਾਹ ਅਬਦਾਲੀ ਦੀ ਮਦਦ ਹਾਸਲ ਕੀਤੀ। ਸੋ ਵਜ਼ੀਰ ਨੇ ਮਰਹੱਟਿਆਂ ਨੂੰ ਮਦਦ ਵਾਸਤੇ ਬੁਲਾ ਲਿਆ। ਮਰਹੱਟੇ ਦਿੱਲੀ ਵਿੱਚ ਆ ਗਏ ਤਾਂ ਨਜੀਬੁੱਦੌਲਾ ਨੱਸ ਕੇ ਸ਼ੁਕਰਤਾਲ ਜਾ ਵੜਿਆ। ਮਰਹੱਟਾ ਫੌਜ ਨੇ ਉਸ ਨੂੰ ਸ਼ੁਕਰਤਾਲ ਵਿੱਚ ਘੇਰ ਲਿਆ। ਉੱਥੋਂ ਨਜੀਬੁੱਦੌਲਾ ਨੇ ਅਬਦਾਲੀ ਨੂੰ ਮਦਦ ਵਾਸਤੇ ਚਿੱਠੀ ਲਿਖੀ। ਦਿੱਲੀ ਤੋਂ ਬਾਦਸ਼ਾਹ ਆਲ ਆਲਮਗੀਰ ਸਾਨੀ ਦੂਜਾ ਨੇ ਅਬਦਾਲੀ ਨੂੰ ਲਿਖਿਆ ਕਿ ਜੇ ਸਮੇਂ ਸਿਰ ਆਪ ਸਹਾਇਤਾ ਨਾ ਕੀਤੀ ਤਾਂ ਵਜ਼ੀਰ ਕਤਲ ਕਰ ਦਿੱਤਾ ਜਾਵੇਗਾ। ਸ਼ਹਿਜ਼ਾਦਾ ਤੈਮੂਰ ਮਰਹੱਟਿਆਂ ਵੱਲੋਂ punjab ਵਿੱਚੋਂ ਕੱਢ ਦਿੱਤਾ ਸੀ। ਇਸੇ ਗੱਲ ਦਾ ਅਬਦਾਲੀ ਨੂੰ ਵੀ ਬੜਾ ਗੁੱਸਾ ਸੀ। ਉਸ ਨੇ ਆਪਣੇ ਜਰਨੈਲ ਜਹਾਨ ਖਾਨ ਨੂੰ ਫੌਜ ਦੇ ਕੇ ਭੇਜਿਆ ਸੀ, ਪਰ ਉਹ ਮਰਹੱਟਿਆਂ ਅਤੇ ਸਿੱਖਾਂ ਤੋਂ ਹਾਰ ਕੇ ਮੁੜ ਗਿਆ ਸੀ। ਸੋ ਗੁੱਸਾ ਖਾ ਕੇ ਅਹਿਮਦ ਸ਼ਾਹ ਅਬਦਾਲੀ ਆਪ ਸੱਠ ਹਜ਼ਾਰ ਫੌਜ ਲੈ ਕੇ ਚੜ੍ਹ ਪਿਆ। ਮਰਹੱਟੇ ਜਰਨੈਲ ਉਸ ਦੇ ਪਹੁੰਚਣ ਤੋਂ ਪਹਿਲਾਂ ਹੀ punjab ਛੱਡ ਕੇ ਭੱਜ ਗਏ। ਖਾਲੀ ਲਾਹੌਰ ਉੱਤੇ ਅਬਦਾਲੀ ਨੇ ਅਕਤੂਬਰ ਸਤਾਰਾਂ ਸੌ ਉਣਾਹਠ ਈਸਵੀ ਵਿੱਚ ਕਬਜ਼ਾ ਕਰ ਲਿਆ। ਲਾਹੌਰ ਦਾ ਸੂਬੇਦਾਰ ਉਸ ਨੇ ਆਪਣੇ ਸ਼ਾਹਵਾਲੀ ਖਾਂ ਦੇ ਭਤੀਜੇ ਕਰਮਦਾਦ ਖਾਂ ਨੂੰ ਬਣਾਇਆ। ਜਲੰਧਰ ਦੀ ਫੌਜਦਾਰੀ ਰਾਜਾ ਘਮੰਡ ਚੰਦ ਕਾਂਗੜੇ ਵਾਲੇ ਦੇ ਹਵਾਲੇ ਕਰ ਦਿੱਤੀ। ਪੰਜਾਬ ਦਾ ਇਹ ਪ੍ਰਬੰਧ ਕਰਕੇ ਅਬਦਾਲੀ ਦਿੱਲੀ ਵੱਲ ਨੂੰ ਹੋ ਤੁਰਿਆ। ਸਤਾਈ ਨਵੰਬਰ ਨੂੰ ਉਹ ਸਰਹੰਦ ਜਾ ਪਹੁੰਚਿਆ। ਇਸ ਵੇਲੇ ਦਿੱਲੀ ਦੇ ਵਜ਼ੀਰ ਗਾਜ਼ੀਉਦੀਨ ਨੇ ਬਾਦਸ਼ਾਹ ਆਲਮਗੀਰ ਤੇ ਇਤਮਾਦ ਦੌਲਾ ਦੋਹਾਂ ਨੂੰ ਕਤਲ ਕਰ ਦਿੱਤਾ। ਤਖ਼ਤ ਉੱਤੇ ਸ਼ਾਹੀ ਘਰਾਣੇ ਦਾ ਇੱਕ ਸ਼ਹਿਜ਼ਾਦੇ ਨੂੰ ਬਿਠਾ ਦਿੱਤਾ। ਨਜੀਬੁੱਦੌਲਾ ਦਾ ਪਿੱਛਾ ਛੱਡ ਕੇ ਦੱਤਾ ਜੀ ਅਬਦਾਲੀ ਵੱਲ ਵਧਿਆ। ਚੌਵੀ ਨਵ ਦਸੰਬਰ ਨੂੰ ਅਬਦਾਲੀ ਦੀ ਤਰਾਵੜੀ ਜਾ ਪਹੁੰਚਿਆ। ਅਬਦਾਲੀ ਇੱਥੇ ਮਰਹੱਟਿਆਂ ਨਾਲ ਉਸ ਦੀ ਪਹਿਲੀ ਮੁੱਠ ਭੇੜ ਹੋਈ। ਲਗਭਗ ਚਾਰ ਸੌ ਮਰਹੱਟੇ ਮਾਰੇ ਗਏ, ਬਾਕੀ ਹਾਰ ਕੇ ਪਿੱਛੇ ਭੱਜ ਗਏ। ਉਧਰ ਅਹਿਮਦ ਸ਼ਾਹ ਅਬਦਾਲੀ ਜਮਨਾ ਤੋਂ ਪਾਰ ਹੋਇਆ ਤਾਂ ਉਹ ਸਹਾਰਨਪੁਰ ਕੋਲ ਉਸ ਨੂੰ ਨਜੀਬੁੱਦੌਲਾ ਵੀ ਆ ਮਿਲਿਆ। ਫਿਰ ਸਹਿਜੇ ਸਹਿਜੇ ਅਹਿਮਦ ਖਾਂ, ਦੁੰਦੇ ਖਾਂ, ਸੁਦੈਲੇ ਖਾਂ ਆਦਿ ਵੀ ਸਰ ਅਬਦਾਲੀ ਨਾਲ ਆ ਮਿਲੇ। ਨੌ ਜਨਵਰੀ ਸਤਾਰਾਂ ਸੌ ਸੱਠ ਈਸਵੀ ਨੂੰ ਦਿੱਲੀ ਦੇ ਨੇੜੇ ਜਮਨਾ ਦੇ ਬਾਬਰੀ ਘਾਟ ਉੱਤੇ ਦੁਰਾਨੀਆਂ ਅਤੇ ਮਰਹੱਟਿਆਂ ਵਿੱਚ ਫਿਰ ਲੜਾਈ ਹੋਈ, ਜਿਸ ਵਿੱਚ ਦੱਤਾ ਜੀ ਮਾਰਿਆ ਗਿਆ ਅਤੇ ਉਸ ਦਾ ਭਤੀਜਾ ਜਨਕੋਜੀ ਜ਼ਖਮੀ ਹੋਇਆ। ਚੌ ਚੌਦਾਂ ਮਾਰਚ ਸਤਾਰਾਂ ਸੌ ਸੱਠ ਈਸਵੀ ਨੂੰ ਸਿਕੰਦਰਾਬਾਦ ਦੀ ਲੜਾਈ ਹੋਈ। ਸਿਕੰਦਰਾਬਾਦ ਕੋਲ ਮਲਹਾਰ ਰਾਓ ਦੁਰਾਨੀਆਂ ਨਾਲ ਆ ਭਿੜਿਆ। ਇੱਥੋਂ ਅਬਦਾਲੀ ਅਲੀਗੜ੍ਹ ਜਾ ਬੈਠਾ ਅਤੇ ਲੱਗਾ ਮੁਸਲ ਮੁਸਲਮਾ ਮੁਸਲਮਾਨ ਹਾਕਮਾਂ ਨੂੰ ਆਪਣੇ ਨਾਲ ਮਿਲਾਉਣ ਅਤੇ ਉਹ ਆਪਣੀ ਤਾਕਤ ਵਧਾਉਣ ਲੱਗਾ। ਇੱਥੇ ਉਸ ਨੂੰ ਲਖਨਊ ਦਾ ਹਾਕਮ ਸੁਆਜੂਦੌਲਾ ਚਾਲੀ ਹਜ਼ਾਰ ਫੌਜ ਸਣੇ ਆ ਮਿਲਿਆ। ਉੱਧਰ ਪੇਸ਼ਵਾ ਦਾ ਭਰਾ ਸਦਾ ਸ਼ਿਵ ਭਾਊ ਬੜੀ ਭਾਰੀ ਮਰਹੱਟਾ ਫੌਜ ਲੈ ਕੇ ਆ ਗਿਆ। ਬਾਈ ਜੁਲਾਈ ਨੂੰ ਉਸ ਨੇ ਸ਼ਹਿਰ ਦਿੱਲੀ ਉੱਤੇ ਕਬਜ਼ਾ ਕਰ ਲਿਆ ਅਤੇ ਦੋ ਅਗਸਤ ਨੂੰ ਦਿੱਲੀ ਦਾ ਕਿਲ੍ਹਾ ਮੱਲ ਲਿਆ। ਸਤਾਰਾਂ ਅਕਤੂਬਰ ਨੂੰ ਭਾਊ ਨੇ ਕੰਜਪੁਰਾ ਮੱਲ ਲਿਆ। ਅਬਦ ਸ਼ਬਦ ਖਾਂ ਅਤੇ ਨਜਾਬਤ ਖਾਂ ਕਤਲ ਕਰ ਦਿੱਤੇ ਗਏ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਬਾਕੀ ਕੱਲ੍ਹ ਦੀ ਵੀਡੀਓ ਵਿੱਚ ਸਾਂਝਾ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।